ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਜੀ, ਪਿੰਡ ਪੈੜੇਵਾਲ।
ਪਿੰਡ? ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਵੀ ਜੋ ਜੋ ਦਾ ਮਾਹੌਲ ਵੇਖੋ, ਮੇਰੀ ਕੁੱਲੀ ਵੇਖੋ ਢੱਠੀ, ਨਾ ਤੇ ਮੇਰਾ ਰਾਹ ਖੜਾ ਕੋਈ, ਨਾ ਕੋਈ ਇੱਥੇ ਆਇਆ ਓ, ਨਾ ਮੇਰਾ ਕੋਈ ਗਿਆ ਤੇ ਨਾ ਰਾਹ ਵੀ ਮੇਰਾ ਹਰ ਜ਼ਿਮੀਂਦਾਰ ਵੱਢ ਵੱਢ ਕੇ ਸੁੱਟਤਾ। ਮੇਰੀ ਕੁੱਲੀ ਤੇ ਵੇਖੋ ਹਾਲ ਕੀ, ਮੈਂ ਬਗਾਨੇ ਘਰ ਰਹਿਣ ਡਿਆ ਓ ਕਿਸੇ ਘਰ, ਇੱਥੇ ਸੁੱਤਾ ਨਹੀਂ ਜਾਂਦਾ, ਕੋਈ ਗੱਲ ਨਹੀਂ, ਕੋਈ ਬਾਤ, ਮੇਰਾ ਘਰ ਵੜਿਆ ਹੀ ਕੋਈ ਨਹੀਂ ਜਾਂ ਕੋਈ ਸਰਕਾਰੀ ਬੰਦਾ ਨਹੀਂ ਕੋਈ ਆਇਆ, ਨਾ ਕੋਈ ਆਇਆ ਨਹੀਂ।
ਇੱਥੇ ਕੋਈ ਸਰਕਾਰੀ
ਬੜਾ ਮੰਦਾ ਹਾਲ, ਮਾਲ ਵੀ ਮੇਰਾ ਰੁੜ ਗਿਆ, ਕਿਸੇ ਪਤਾ ਹੀ ਨਹੀਂ ਲਿਆ ਕੋਈ, ਕੋਈ ਮੁਲਾਜ਼ਮ, ਕੋਈ ਸਰਕਾਰੀ ਬੰਦਾ ਕੋਈ ਨਹੀਂ ਆਇਆ ਕੋਈ ਇੱਥੇ।
ਪਿੰਡ ਵਾਲਿਆਂ ਕੋਈ ਸਾਰ ਨਹੀਂ ਲਈ?
ਨਾ ਕੁਛ ਨੇ ਪੁੱਛਿਆ ਹੀ ਨਹੀਂ ਸਾਨੂੰ ਜੀ, ਪੁੱਛਿਆ ਹੀ ਨਹੀਂ ਕਿਸੇ ਨੇ ਸਾਨੂੰ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਕੀ ਦੇਣ ਦੇ ਸਾਨੂੰ, ਦੇਣ ਕੀ ਦੇ ਸਰਕਾਰ?
ਬੱਕਰੀਆਂ ਇਹਦੀਆਂ ਬੱਕਰੀਆਂ ਕਿੰਨੀਆਂ?
ਮੇਰੀਆਂ ਬੱਕਰੀਆਂ ਰੁੜ ਗਈਆਂ, ਨੌ ਬੱਕਰੀਆਂ ਨੇ, ਤਿੰਨ ਬੱਕਰੀਆਂ ਬਚੀਆਂ ਉਹ ਚੋਂ।
ਅੱਛਾ ਜੀ।
ਹਾਂਜੀ।
ਤੇ ਕੀ ਨੁਕਸਾਨ ਹੋ ਗਿਆ ਹੋਰ?
ਇਹ ਨੁਕਸਾਨ ਵੇਖੋ ਜੀ, ਕਮਰੇ ਸਾਰੇ ਢੱਠੇ ਮੇਰੇ, ਕੋਈ ਆ ਵੜਿਆ ਹੀ ਨਹੀਂ, ਮੇਰਾ ਸਮਾਨ ਵੀ ਸਾਰਾ ਹੀ ਰੁੜ ਗਿਆ ਆ।
ਸਮਾਨ ਆ ਬਜਾ ਹਰਾ। ਕਿੰਨੇ ਦਿਨ ਉੱਥੇ ਕਿੰਨੇ ਦਿਨ ਹੋ ਗਏ ਤੈਨੂੰ ਰਹਿੰਦਿਆਂ ਨੂੰ?
ਆਹ ਪੇਟੀ ਪਈ ਹੋਈ। ਅੱਜ ਨੂੰ ਦਸ ਦਿਨ ਪੰਦਰਾਂ ਦਿਨ ਹੋ ਗਏ ਉੱਥੇ ਰਹਿੰਦਿਆਂ ਨੂੰ ਮੈਨੂੰ ਬਗਾ- ਬਗਾਨੇ ਘਰ।
ਵਾਣੀ। ਅੱਛਾ।
ਕੋਈ ਆਦਾ ਇੱਧਰ ਸਮਾਨ ਚੁੱਕ ਲਾ, ਕੋਈ ਆਦਾ ਐਨ ਚੁੱਕ ਲਾ, ਕੋਈ ਆਦਾ ਐਨ ਚੁੱਕ ਲਾ।
ਆਹ ਇਹਨੇ ਬਗਾਨੇ ਨੇ ਤੇ ਕਹਿਣਾ ਹੀ ਕਹਿਣਾ ਤੇ ਕਿ ਜਾ।
ਬਹੁਤ ਮੰਦਾ ਹਾਲ ਹੈ ਜੀ, ਇੱਥੇ ਕੋਈ ਨਹੀਂ ਬੌੜਿਆ ਇੱਥੇ ਮੇਰੇ ਕੋਲ।
ਹੁਣ ਸਰਕਾਰ ਕੋਲੋਂ ਕੀ ਮੰਗ ਕਰਦੇ ਜੋ?
ਸਰਕਾਰ ਕੋ ਮੰਗ ਜੋ ਹੱਦ ਮੰਗ ਕਾਹਦੀ ਕਰ, ਸਰਕਾਰ ਉੱਪੜੀ ਦੀ ਮੰਗੀ ਹੈ ਕੀ ਸਰਕਾਰ ਕੋ?
ਸਰਕਾਰ ਕੋ ਮੰਗ ਇਹੋ ਹੀ ਕਮਰੇ ਪਾ ਕੇ ਦਵੇ ਸਰਕਾਰ ਜਾਂ ਮਜ਼ਦੂਰ ਬੰਦਾ ਆ।
ਕਮਰੇ ਦੋ ਪਾ ਕੇ ਸਾਨੂੰ ਜਾਂ ਸਾਨੂੰ ਮਨਜੂਰ ਦਿਹਾੜੀਦਾਰ ਬੰਦਾ ਮੇਰਾ ਕਿਤੇ ਖਾਤਾ ਵੇਖ ਜਾਂ ਕੋਈ ਰੁਪਈਆ ਵੀ ਕਿਸੇ ਖਾਤੇ 'ਚ ਹੈਗਾ ਮੇਰਾ ਤੇ।
ਆਹ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ, ਪਿੰਡ ਪੈੜੇਵਾਲ। ਇਹ ਆਪਣੇ ਪਿੰਡ ਦਾ ਬੰਦਾ ਆ। ਆ ਘਰ ਦੀ ਹਾਲਾਤ ਵੇਖ ਲਓ ਇਹਦੇ, ਤੇ ਇਹਨੂੰ ਅਜੇ ਤੱਕ ਕੋਈ ਪੈਸਾ ਨਹੀਂ, ਕੋਈ ਕੁਝ ਨਹੀਂ ਮਿਲਿਆ। ਪਤਾ ਨਹੀਂ ਵਿਚਾਰਾ ਕਿੱਥੇ ਕਿੱਥੇ ਠੋਕਰਾਂ ਖਾਇਆ, ਕਿਹਨੂੰ ਕਿਹਨੂੰ ਕਹਿਆ, ਕਿਹਦੇ ਕਿਹਦੇ ਮਗਰ ਧੱਕੇ ਖਾਇਆ। ਜੇ ਕੋਈ ਆਉਂਦਾ ਆ, ਕਿਸੇ ਗੱਡੀ ਮਗਰ ਜਾਂਦਾ, ਉਹਨੂੰ ਵਿਚਾਰਾ ਉਹਦੇ ਤਰਲੇ ਮਾਰਦਾ। ਅੱਜ ਤੱਕ ਕਿਸੇ ਨੇ ਸਾਰ ਨਹੀਂ ਇਹਦੀ ਲਈ। ਦਸ ਰੁਪਈਏ ਨਹੀਂ ਕਦੇ ਕਿਸੇ ਬੰਦੇ ਨੇ ਇਹਦੇ ਖਾਤੇ 'ਚ ਪਾਏ। ਕੋਈ ਕਹਿ ਦੇ ਵੀ ਹਾਂ ਬਈ ਦਸ ਰੁਪਈਏ ਇਹਦੇ ਖਾਤੇ ਪਾਏ, ਅਸੀਂ ਦੇਣਦਾਰ ਆ, ਠੀਕ ਆ।
ਦੇਣਦਾਰ।
ਰੁਪਈਆ ਨਹੀਂ ਦਿੱਤਾ। ਤੇ ਆਹ ਘਰ ਵੇਖ ਲਾ, ਵੀਹ ਦਿਨ ਹੋ ਗਏ ਆ ਇਹਨੂੰ ਵਾਣੀ ਰਹਿੰਦੇ ਨੂੰ, ਤੇ ਇੱਥੇ ਮਾਲ ਹੀ ਇਹਦਾ ਵਿਚਾਰੇ ਦਾ ਬੱਝਾ, ਠੀਕ ਆ। ਤੇ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਬੱਕਰੀਆਂ ਸੀ ਵਿੱਚੋਂ ਕੋਈ ਮੈਨੂੰ ਤੇ ਪਤਾ ਨਹੀਂ ਗਿਆ, ਆਪ ਹੀ ਦੱਸਦਾ ਵੀਰ ਵੀ ਇੰਨੀਆਂ ਰੁੜ ਗਈਆਂ ਤੇ ਇੰਨੀਆਂ ਰਹਿ ਗਈਆਂ, ਠੀਕ ਆ। ਹੈ ਹੈ ਸੱਚ ਹੀ ਵੀ ਇੱਥੇ ਇਹਦੇ ਕੋਲ ਬੱਕਰੀਆਂ ਹੈਗੀਆਂ ਸੀ, ਠੀਕ ਆ ਕਿ ਨਹੀਂ? ਤੇ ਮੈਂ ਵੇਖਿਆ ਨਹੀਂ ਵੀ ਕਿੰਨੀਆਂ, ਐਵੇਂ ਮੈਂ ਕਹਦਾ ਵੀ ਇੰਨੀਆਂ ਸੀ, ਤੇ ਉਹ ਕੁਝ ਰੁੜ ਗਈਆਂ ਨੇ ਤੇ ਕੁਝ ਇਹਦੇ ਕੋਲ ਬਚ ਗਈਆਂ ਖਰੇ, ਉੱਥੇ ਵਾਣੀ ਰੱਖੀਆਂ ਨੇ, ਠੀਕ ਆ ਇਹਨੇ।
ਜਵਾਕ ਜੂਕ ਬਜੇ ਆ, ਜਿੰਨਾ ਕੁ ਨਿਕਲਿਆ ਗਿਆ ਨਿਕਲਿਆ ਗਿਆ ਸਾਡੇ ਕੋ।
ਆਹੋ, ਤੇ ਜੋ ਵੀ ਇਹਦਾ ਬਣਦਾ ਇਹਨੂੰ ਵਿਚਾਰੇ ਨੂੰ ਕੋਈ ਦਿੱਤਾ ਜਾਵੇ, ਠੀਕ ਆ। ਨਹੀਂ ਤੇ ਕੋਈ ਬੰਦਾ ਕੋਈ ਗਾਂਹ ਆਣ ਕੇ, ਅੱਗੇ ਆਣ ਕੇ ਇਹਦੀ ਬਾਂਹ ਫੜੇ ਵਿਚਾਰੇ ਦੀ। ਜੇ ਕੋਈ ਤਗੜਾ ਐਡਾ ਕੋਈ ਬੰਦਾ ਹੈਗਾ ਤੇ ਆਣ ਕੇ ਇਹਦੀ ਬਾਂਹ ਫੜੇ, ਕਮਰੇ ਪਵਾ ਦੇ ਵਿਚਾਰੇ ਦੇ, ਲੈਂਟਰ ਪਵਾ ਦੇ ਮਾੜਾ ਮੋਟਾ, ਹੋਰ ਨਹੀਂ ਕੱਖ ਦੇ ਆਪਣੇ ਘਰ ਤੇ ਬਵੇ ਵਿਚਾਰਾ ਆਪਣੀ ਜੀਆ ਜੰਤ ਲੈ ਕੇ। ਵੀਹ ਦਿਨ ਹੋ ਗਏ ਆ ਇਹਨੂੰ ਇਹ ਲੋਕਾਂ ਦੇ ਘਰ ਰਹਿੰਦੇ ਨੂੰ।
ਬਾਬਾ ਜੀ, ਸਰਕਾਰ ਕੋਲੋਂ ਕੀ ਮੰਗ ਕਰਦੇ ਆਪਾਂ?
ਸਰਕਾਰ ਕੋਲੋਂ ਸਰਕਾਰ ਕੋਲੋਂ ਕੀ ਆ? ਉਹ ਆਪ ਆਂਦਾ ਆਮ ਪਾਰਟੀ ਵਾਲਾ, ਮੇਰੇ ਕੋਲ ਕੁਝ ਹੈ ਨਹੀਂ ਭਾਜੀ, ਇਹਦੇ ਗ- ਬ- ਗ- ਬਾਬੇ ਹੀ ਆ, ਜੇ ਕੁਝ ਕਰ ਜਾਣ ਤੇ ਕਰ ਜਾਣ, ਮੇਰੇ ਕੋਲ ਕੁਝ ਨਹੀਂ ਹੈਗਾ। ਉਹ ਤੇ ਕਹਿ ਗਿਆ ਇੰਨੀ ਗੱਲ, ਤੇ ਵੀਡੀਓ ਤੁਸੀਂ ਵੇਂਦੇ ਹੀ ਜੇ, ਉਹ ਵੀਡੀਓ ਵਿੱਚ ਕਹਿ ਗਿਆ ਵੀ ਮੇਰੇ ਕੋਲ ਨਹੀਂ ਕੁਝ ਵੀ ਹੈਗਾ, ਤੇ ਤੁਹਾਡੇ ਕੋਲ ਕੁਝ ਬਾਬਿਆਂ ਕੋਲ ਕੁਝ ਹੈਗਾ ਤੇ ਵੇਖ ਲਓ। ਇਹ ਤੇ ਮੈਂ ਭਰਾ ਨਾ ਕੋਈ ਕੋਈ ਸਮਾਜ ਸੇਵਾ ਕੋਈ ਕਰਨ ਵਾਲਾ ਹੋਵੇ ਕੋਈ ਵੀਰ, ਤੇ ਇਹ ਇਸ ਵੀਰ ਦੀ ਵਿਚਾਰੇ ਦੀ ਮਦਦ ਕੀਤੀ ਜਾਵੇ।
ਜੇ ਉਹ ਆਖੇਗਾ ਨਾ ਮੇਰੀ ਵੀਡੀਓ ਬਣਾ ਕੇ ਨਾਲ ਲਾਓ, ਤੇ ਇਹ ਵੀਡੀਓ ਬਣਾ ਕੇ ਵੀ ਇਹਦੀ ਇਹਦੇ ਨਾਲ ਲਾ ਦਾਂਗੇ ਵੀ ਆਹ ਘਰ ਵੀਰ ਨੇ ਬਣਾ ਕੇ ਦਿੱਤਾ ਆ, ਆਹ ਬੰਦੇ ਨੂੰ ਸਾਡੇ ਨੂੰ ਘਰ ਬਣਾ ਕੇ ਦਿੱਤਾ। ਜਿੱਥੋਂ ਤੱਕ ਕਹੇਗਾ ਉੱਥੋਂ ਤੱਕ ਹੀ ਚੱਲਾਂਗੇ, ਕੋਈ ਐਡੀ ਗੱਲ ਨਹੀਂ, ਠੀਕ ਆ। ਜੇ ਕੋਈ ਚੈੱਕ ਕੱਟ ਕੇ ਦੇਣ ਨੂੰ ਤਿਆਰ ਆ ਤੇ ਅਸੀਂ ਤਾਂ ਵੀ ਇਹਦੇ ਨਾਲ ਆ, ਠੀਕ ਆ ਨਾ।
ਠੀਕ ਹੈ ਬਾਬਾ ਜੀ।
ਜੇ ਜੇ- ਜੇ ਵੀਡੀਓ ਵੇਖ ਕੇ ਕੋਈ ਆਏਗਾ ਅੱਗੇ, ਅਸੀਂ ਆਪਣਾ ਨੰਬਰ ਉਹਨੂੰ ਸ਼ੇਅਰ ਕਰ ਦਾਂਗੇ, ਇਹਦਾ ਵੀਰ ਦਾ ਨੰਬਰ ਸ਼ੇਅਰ ਕਰ ਦਾਂਗੇ, ਠੀਕ ਆ। ਜੇ ਕੋਈ ਮਦਦ ਕਰਨੀ ਚਾਹੇਗਾ ਤੇ ਆਪੇ ਕਰ ਦੇਗਾ, ਠੀਕ ਆ ਕਿ ਨਹੀਂ? ਬਹੁਤ ਦਾਨੀ ਬੜੇ ਬੜੇ ਬੈਠੇ ਨੇ, ਇਹੋ ਜਿਹੇ ਗਰੀਬਾਂ ਬੰਦਿਆਂ ਦੀ ਕਰਨੀ ਚਾਹੀਦੀ, ਬਾਂਹ ਫੜਨੀ ਚਾਹੀਦੀ ਜਿਹੜੇ ਮਹਾਰਾਜ ਨੂੰ ਮੰਨਣ ਵਾਲੇ ਨੇ। ਤੇ ਜਿਹੜੇ ਦੂਜੇ ਬੰਨੇ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਸਾਰਾ, ਤੁਸੀਂ ਕਿਹੜੇ ਝੂਠੇ। ਬਾਕੀ ਬਾਕੀ ਜੋ ਕਰੂ ਮਹਾਰਾਜ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।